ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜੇ ਲੰਮੇ ਟਾਈਮ ਬਾਅਦ ਤੁਸੀਂ ਸਾਨੂੰ ਸਾਰਿਆਂ ਨੂੰ ਇੱਕ ਫਰੇਮ ਦੇ ਵਿੱਚ ਦੇਖ ਰਹੇ ਹੋ। ਸਾਡੀਆਂ ਅੱਗੇ ਵੀਡੀਓ ਹੁੰਦੀਆਂ ਨੇ, ਕਦੇ ਮੈਂ ਪਵਨ ਦੀ ਸ਼ੂਟ ਕਰਦਾ ਹੁੰਨਾ ਤੇ ਪਵਨ ਕਦੇ ਮੇਰੀ ਸ਼ੂਟ ਕਰਦੀ ਹੁੰਦੀ ਆ। ਸੋ ਅੱਜ ਆਪਾਂ ਸਾਰੇ ਜਣੇ ਇਕੱਠੇ ਬੈਠੇ ਆ ਤੇ ਵੀਡੀਓ ਬਣਾ ਰਹੇ ਆਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਨਰਲ ਗੱਲਾਂ ਬਾਤਾਂ ਕਰਾਂਗੇ। ਮੋਸਟਲੀ ਜਿਹੜੇ ਤੁਹਾਡੇ ਕੁਐਸਚਨ ਆਉਂਦੇ ਹੁੰਦੇ ਹੈਗੇ, ਆਪਾਂ ਉਹਨਾਂ ਦੇ ਆਨਸਰ ਦੇਣੇ ਹੈਗੇ। ਬਹੁਤ ਸਾਰੇ ਲੋਕਾਂ ਨੂੰ ਕਨਫਿਊਜ਼ਨ ਆ, ਜਿਹੜੇ ਇਨਸਾਈਡ ਕੈਨੇਡਾ ਰਹਿੰਦੇ ਹੈਗੇ ਉਹਨਾਂ ਨੂੰ ਕਈ ਚੀਜ਼ਾਂ ਦੇ ਵਿੱਚ ਕਨਫਿਊਜ਼ਨ ਆ, ਕਈ ਕੈਨੇਡੀਅਨ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ ਉਹਨਾਂ ਦੇ ਵਿੱਚ ਕਈ ਕਨਫਿਊਜ਼ਨ ਹੈਗੀ ਆ। ਸੋ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਤੇ ਇਹ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ ਜਿਹੜੀਆਂ ਤੁਹਾਡੀ ਜਨਰਲ ਲਾਈਫ ਦੇ ਵਿੱਚ ਕੰਮ ਆਉਣ ਵਾਲੀਆਂ ਨੇ।
ਪਹਿਲਾਂ ਤਾਂ ਆਪਾਂ ਦੱਸਦੇ ਹਾਂ ਕਿ ਅੱਜ ਜਿਵੇਂ ਹੈਗਾ ਵਾ ਇੱਥੇ ਸੰਡੇ, ਸੋ ਸਾਡਾ ਸੰਡੇ ਦਾ ਕੀ ਰੂਟੀਨ ਹੁੰਦਾ ਵਾ। ਸੰਡੇ ਵੈਸੇ ਆਪਾਂ ਇੱਕ ਦਿਨ ਆਪਣੀ ਜਿਹੜੀ ਜੌਬ ਤੋਂ ਆਫ ਰੱਖਿਆ ਹੋਇਆ, ਮਤਲਬ ਸੰਡੇ ਵਾਲੇ ਦਿਨ ਅਸੀਂ ਫੋਨ ਕਾਲਸ ਬਹੁਤ ਘੱਟ ਪਿਕ ਕਰਦੇ ਹਾਂ। ਸੰਡੇ ਨੂੰ ਹੁੰਦਾ ਵਾ ਕਿ ਚਲੋ ਆਪਾਂ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰੀਏ ਜਾਂ ਹੋਰ ਵੀ ਘਰ ਦੇ ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਕਰਨੇ ਹੁੰਦੇ ਆ। ਸੋ ਅੱਜ ਸੰਡੇ ਸੀਗਾ, ਸੋ ਪਹਿਲਾਂ ਆਪਾਂ ਸੋਚਿਆ ਕਿ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ। ਉਸ ਤੋਂ ਬਾਅਦ ਦੇ ਵਿੱਚ ਆਪਾਂ ਜਾਣਾ ਵਾ ਕੋਸਕੋ, ਕਿਉਂਕਿ 4 ਤਰੀਕ ਨੂੰ ਇੱਥੇ ਹੈਗਾ ਵਾ ਨਗਰ ਕੀਰਤਨ। ਤੇ ਆਪਾਂ ਸੋਚਿਆ ਸੀਗਾ ਕਿ ਆਪਾਂ ਨਗਰ ਕੀਰਤਨ ਤੇ ਇੱਕ ਛੋਟਾ ਜਿਹਾ ਸਟਾਲ ਲਾਵਾਂਗੇ। ਸੋ ਉਹਦੇ ਲਈ ਆਪਾਂ ਟੈਂਟ ਵਗੈਰਾ ਜਿਹੜਾ ਵਾ ਉਹ ਕੋਸਕੋ ਤੋਂ ਦੇਖਣ ਜਾਣਾ ਵਾ ਤੇ ਨਾਲ ਹੀ ਆਪਾਂ ਤੁਹਾਨੂੰ ਦਿਖਾਵਾਂਗੇ ਆਈਕੀਆ ਦਾ ਸਟੋਰ। ਪਹਿਲਾਂ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ। ਵੈਸੇ ਤਾਂ 10:30 ਵੱਜ ਚੁੱਕੇ ਆ ਤੇ ਅੱਜ ਫਿਰ ਵੀ ਮੌਸਮ ਜਿਹੜਾ ਥੋੜਾ ਓਕੇ ਆ, ਪਰ ਤੁਸੀਂ ਦੇਖ ਸਕਦੇ ਹੋ ਵੀ ਕੋਈ ਵੀ ਬੰਦਾ ਬਾਹਰ ਨਹੀਂ ਹੈਗਾ। ਸੋ ਇਹੀ ਮੌਜ ਇੰਡੀਆ ਦੇ ਵਿੱਚ ਹੁੰਦੀ ਹੈ, ਜਦ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤੁਹਾਨੂੰ ਕੋਈ ਨਾ ਕੋਈ ਮਿਲ ਜਾਂਦਾ ਵਾ। ਬਟ ਇੱਥੇ ਸ਼ਨੀ ਐਤਵਾਰ ਹੀ ਲੋਕਾਂ ਨੂੰ ਛੁੱਟੀ ਹੁੰਦੀ ਆ ਤੇ ਸ਼ਨੀਵਾਰ ਵੈਸੇ ਲੋਕੀ ਬਹੁਤ ਸਾਰੇ ਇੱਕ ਦੂਜੇ ਦੇ ਘਰੇ ਗੈਟ ਟੂਗੇਦਰ ਕਰਦੇ ਆ ਤੇ ਐਤਵਾਰ ਨੂੰ ਇਸ ਕਰਕੇ ਉਹ ਥੋੜੀ ਲੇਟ ਹੀ ਉੱਠਦੇ ਆ।
ਆ ਜਿਹੜਾ ਕੱਲਾਪਣ ਜਾਣਾ, ਜਦੋਂ ਅਸੀਂ ਇੰਡੀਆ ਤੋਂ ਵਾਪਸ ਆਏ ਆ ਹੁਣ ਕੈਨੇਡਾ ਦੇ ਵਿੱਚ, ਤੇ ਸਾਨੂੰ ਇਹ ਚੀਜ਼ ਬੜੀ ਮਹਿਸੂਸ ਹੋ ਰਹੀ ਆ ਨਾ। ਜਿਵੇਂ ਇੰਡੀਆ ਦੇ ਵਿੱਚ ਆਪਾਂ ਬਾਹਰ ਨਿਕਲਦੇ ਸੀ ਤਾਂ 10 ਜਣੇ ਮਿਲ ਜਾਂਦੇ ਸੀਗੇ, ਪਰ ਇੱਥੇ ਕੋਈ ਨਹੀਂ ਮਿਲ ਰਿਹਾ। ਪਹਿਲੇ 2 ਵੀਕ ਤਾਂ ਸਾਨੂੰ ਐਂ ਲੱਗਿਆ ਵੀ ਹਾਏ ਅਸੀਂ ਕਿੱਥੇ ਆ ਗਏ ਦੁਬਾਰੇ ਹਨਾ, ਕਿਉਂਕਿ 2.5 ਕੁ ਮਹੀਨੇ ਅਸੀਂ ਲਾ ਕੇ ਆਏ ਆ ਇੰਡੀਆ ਤੇ ਉਹ ਚੀਜ਼ਾਂ ਫਿਰ ਦਿਮਾਗ ਦੇ ਵਿੱਚ ਚੱਲੀ ਜਾਂਦੀਆਂ ਸੀਗੀਆਂ। ਪਰ ਹੁਣ ਜਿਵੇਂ 2-3 ਵੀਕ ਹੋ ਗਏ ਆ, ਹੁਣ ਹੌਲੀ ਹੌਲੀ ਚੀਜ਼ਾਂ ਐਂ ਲੱਗਣ ਲੱਗ ਗਈਆਂ ਵੀ ਨਾਰਮਲ ਲੱਗਣ ਲੱਗ ਗਈਆਂ ਸਾਰੀਆਂ। ਆਏਂ ਹੁੰਦਾ ਵੀ ਜਦੋਂ ਤੁਸੀਂ ਇੱਕ ਵਾਰੀ ਇੱਕ ਜਗ੍ਹਾ ਤੇ ਇਕੱਠੇ ਰਹਿੰਦੇ ਹੋਗੇ ਤੇ ਬਾਅਦ ਚ ਇੱਕਦਮ ਤੁਸੀਂ ਕਿਤੇ ਹੋਰ ਚਲੇ ਜਾਂਦੇ ਹੋਗੇ ਤਾਂ ਉਹ ਚੀਜ਼ਾਂ ਨੂੰ ਤੁਸੀਂ ਬਹੁਤ ਜ਼ਿਆਦਾ ਮਹਿਸੂਸ ਕਰਦੇ ਹੋਗੇ। ਬਾਕੀ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਜਿੱਦਾਂ ਪਵਨ ਨੇ ਦੱਸਿਆ ਤੁਹਾਨੂੰ, ਆਈਕੀਆ ਸਟੋਰ ਹੋ ਗਿਆ, ਕੋਸਕੋ ਹੋ ਗਿਆ, ਉਹ ਵੀ ਦਿਖਾਵਾਂਗੇ ਤੇ ਨਾਲ ਨਾਲ ਆਪਾਂ ਥੋੜ੍ਹੀਆਂ ਬਹੁਤ ਗੱਲਾਂ ਬਾਤਾਂ ਕਰਦੇ ਆਂਗੇ ਆਪਣੀ ਜਨਰਲ ਲਾਈਫ ਦੇ ਵਿੱਚ ਹਨਾ। ਸੋ ਮੇਨ ਚੀਜ਼ ਹੈਗੀ ਆ ਫੈਮਲੀਜ਼ ਦੇ ਲਈ। ਫੈਮਲੀਜ਼ ਦੇ ਬਹੁਤ ਸਾਰੇ ਕੁਐਸਚਨ ਆਉਂਦੇ ਹੈਗੇ ਜਦੋਂ ਉਹਨਾਂ ਦੇ ਘਰ ਇੱਕ ਨਵਾਂ ਬੇਬੀ ਬੋਰਨ ਹੋ ਜਾਂਦਾ, ਵੀ ਜਦੋਂ ਬੇਬੀ ਬੋਰਨ ਹੁੰਦਾ ਉਸ ਟਾਈਮ ਤੇ ਅਸੀਂ ਕਿਹੜੇ-ਕਿਹੜੇ ਸਟੈਪਸ ਜਿਹੜੇ ਹੈਗੇ ਉਹ ਫੋਲੋ ਕਰਨੇ ਹੁੰਦੇ, ਕੀ ਡਾਕੂਮੈਂਟਸ ਬਣਾਉਣੇ ਹੁੰਦੇ ਆ ਬੇਸਿਕਲੀ। ਸੋ ਬੇਸਿਕਲੀ ਉਹਦੇ ਵਿੱਚ ਜਦੋਂ ਬੇਬੀ ਬੋਰਨ ਹੋ ਜਾਂਦਾ ਤਾਂ ਤੁਸੀਂ ਬੱਚੇ ਦਾ ਬਰਥ ਸਰਟੀਫਿਕੇਟ ਹੋ ਗਿਆ, ਬਰਥ ਰਜਿਸਟ੍ਰੇਸ਼ਨ ਹੋ ਗਈ, ਬੱਚੇ ਦੇ ਚਾਈਲਡ ਟੈਕਸ ਬੈਨੀਫਿਟ ਤੁਸੀਂ ਅਪਲਾਈ ਕਰਨੇ ਹੁੰਦੇ ਹੈਗੇ, ਬੱਚੇ ਦਾ ਇੱਕ ਐਜੂਕੇਸ਼ਨ ਸੇਵਿੰਗ ਪਲਾਨ ਹੁੰਦਾ, ਤੁਸੀਂ ਉਹ ਜ਼ਰੂਰ ਓਪਨ ਕਰਵਾਉਣਾ ਹੁੰਦਾ। ਉਹਦਾ ਕਾਰਨ ਇਹ ਹੁੰਦਾ ਵੀ ਕੱਲ੍ਹ ਨੂੰ ਜਦੋਂ ਬੱਚੇ ਨੇ ਤੁਹਾਡੇ ਨੇ ਅੱਗੇ ਐਜੂਕੇਸ਼ਨ ਦੇ ਲਈ ਕਾਲਜ, ਯੂਨੀਵਰਸਿਟੀ ਜਾਣਾ, ਤਾਂ ਤੁਹਾਡੇ ਕੋਲੇ ਇੰਨੇ ਕੁ ਪੈਸੇ ਹੋਣ ਵੀ ਤੁਹਾਡਾ ਬੱਚਾ ਵਧੀਆ ਪੜ੍ਹ ਸਕੇ ਤੇ ਤੁਹਾਡੇ ਤੇ ਕੋਈ ਬੋਝ ਨਾ ਪਵੇ ਅੱਗੇ ਜਾ ਕੇ।
ਬਾਕੀ ਬੱਚੇ ਦੀਆਂ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼ ਹੁੰਦੀਆਂ, ਜਿਹਦੇ 'ਚ ਚਾਈਲਡ ਟੈਕਸ ਬੈਨੀਫਿਟ ਆ ਕੇ, ਜਿਵੇਂ ਤੁਹਾਨੂੰ ਸੁੱਖ ਨੇ ਐਜੂਕੇਸ਼ਨ ਸੇਵਿੰਗ ਪਲਾਨ ਦੱਸਿਆ ਸੀਗਾ, ਸੋ ਉਹਦੀ ਮਨੀ ਤੁਹਾਨੂੰ ਆਪਣੀ ਪਾਕਟ 'ਚੋਂ ਪੇ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਸਰਕਾਰ ਬੱਚੇ ਨੂੰ ਚਾਈਲਡ ਟੈਕਸ ਬੈਨੀਫਿਟ ਦਿੰਦੀ ਆ, ਜਿਹੜੇ 18 ਸਾਲ ਤੱਕ ਬੱਚੇ ਨੂੰ ਮਿਲਦੇ ਆ। ਸੋ ਪੈਸਿਆਂ ਦੇ ਵਿੱਚੋਂ ਤੁਸੀਂ ਥੋੜ੍ਹਾ ਥੋੜ੍ਹਾ ਹਰ ਮਹੀਨੇ ਆਪਣੇ ਬੱਚੇ ਦੇ ਲਈ ਜਿਹੜਾ ਵਾ ਉਹ ਸੇਵ ਕਰ ਸਕਦੇ ਹੁੰਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ OCI card ਦੀ, ਕਿਉਂਕਿ ਬਹੁਤ ਸਾਰੇ ਪੇਰੈਂਟਸ ਨੂੰ ਹੁੰਦਾ ਕਿ ਅਸੀਂ ਬੱਚੇ ਨੂੰ ਇੰਡੀਆ ਲੈ ਕੇ ਜਾਣਾ ਵਾ, ਇੰਡੀਅਨ ਵੀਜ਼ੇ ਦਾ ਦੱਸੋ। ਸੋ ਦੋ ਤਰ੍ਹਾਂ ਦੇ ਵੀਜ਼ੇ ਹੁੰਦੇ ਆ, ਇੱਕ ਹੋ ਗਿਆ ਈ ਵੀਜ਼ਾ ਤੇ ਇੱਕ OCI। ਜੇ ਤੁਸੀਂ ਈ ਵੀਜ਼ਾ ਲੈਂਦੇ ਹੋ ਤਾਂ ਤੁਹਾਡਾ ਬੱਚਾ 6 ਮਹੀਨੇ ਇੰਡੀਆ ਸਟੇ ਕਰ ਸਕਦਾ, ਬਾਅਦ 'ਚ ਤੁਹਾਨੂੰ ਉਹ ਵੀਜ਼ੇ ਨੂੰ X1 'ਚ ਕਨਵਰਟ ਕਰਵਾਉਣਾ ਪੈਂਦਾ। ਪਰ ਜੇ ਤੁਸੀਂ OCI apply ਕਰਦੇ ਹੋ, ਲਾਈਫ ਟਾਈਮ ਵੀਜ਼ਾ ਹੁੰਦਾ, ਪਾਸਪੋਰਟ ਵਾਂਗੂ ਹੀ ਹੁੰਦਾ ਉਹ, ਤੇ ਉਹਦੇ ਤੇ ਬੱਚਾ ਜਿੰਨਾ ਟਾਈਮ ਮਰਜ਼ੀ ਸਟੇ ਕਰ ਸਕਦਾ। ਈਵਨ ਆਲ ਜੇ ਬੱਚਾ ਉੱਥੇ ਰਹਿ ਕੇ ਸਟੱਡੀ ਵੀ ਕਰਨਾ ਚਾਹੁੰਦਾ ਵਾ ਤਾਂ OCI card ਤੇ ਸਟੱਡੀ ਕਰ ਸਕਦਾ ਵਾ। ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਸੋ ਆਪਾਂ ਕਰਦੇ ਹਾਂ ਅੰਦਰ ਦਰਸ਼ਨ। ਆਪਾਂ ਹੁਣ ਆਉਣਾ ਜਾਣਾ ਸੀਗਾ ਕੋਸਕੋ ਤੇ ਆ ਰੇਹੜੀ ਆਪਾਂ ਚੱਕ ਲਈ ਤੇ ਇਹਦੇ ਵਿੱਚ ਹੀ ਅਸੀਂ ਬਿਠਾ ਲੈਂਦੇ ਹੁੰਦੇ ਆ ਹੁਣ ਅਸੀਸ ਨੂੰ ਵੀ, ਤੇ ਸਾਨੂੰ ਸਟਾਲਰ ਚੱਕਣ ਦੀ ਲੋੜ ਨਹੀਂ ਪੈਂਦੀ। ਕੋਸਕੋ ਬੇਸਿਕਲੀ ਹੋਲਸੇਲ ਸਟੋਰ ਆ ਕੈਨੇਡਾ ਦਾ। ਇੱਥੇ ਜਿਵੇਂ ਤੁਸੀਂ ਵੱਡੀਆਂ ਪੈਕਿੰਗਸ ਦੇ ਵਿੱਚ ਚੀਜ਼ਾਂ ਲੈਣੀਆਂ ਵਾ, ਉਹ ਤੁਸੀਂ ਇੱਥੋਂ ਲੈ ਸਕਦੇ ਹੁੰਦੇ ਹੋ।
ਉਹ ਜੀ ਆਪਾਂ ਕੋਸਕੋ ਸੀਗੇ ਤੇ ਸਮਾਨ ਆਪਾਂ ਥੋੜਾ ਬਹੁਤ ਲੈ ਲਿਆ ਤੇ ਹੁਣ ਦੇਖ ਰਹੇ ਸੀਗੇ ਵੀ ਆਪਾਂ ਜਿਹੜਾ ਉਸ ਦਿਨ ਨਗਰ ਕੀਰਤਨ ਦੇ ਵਿੱਚ ਆਪਾਂ ਸਮਾਨ ਰੱਖਣਾ, ਉਹ ਕੀ ਕੀ ਰੱਖੀਏ।
ਨਗਰ ਕੀਰਤਨ।
ਇੱਥੇ ਸਮਾਨ ਕਾਫੀ ਚੀਜ਼ਾਂ ਨੇ, ਸੋ ਆਪਾਂ ਇਹ ਡਿਸਾਈਡ ਕੀਤਾ ਕਿ ਆਪਾਂ ਵੈਰਾਈਟੀ ਲੈ ਲਈਏ ਸਾਰੀ, ਵੀ ਸਾਰੇ ਕੋਲਡ ਡਰਿੰਕ ਵੀ ਨਾ ਲੈ ਜਾਣ।
ਹਾਂ, ਜਿਵੇਂ ਐਪਲ ਜੂਸ ਹੋ ਗਿਆ ਨਾ।
ਐਪਲ ਜੂਸ ਵਗੈਰਾ, ਇਹ ਸਾਰੀਆਂ ਚੀਜ਼ਾਂ ਆਪਾਂ ਲੈ ਲੈਂਦੇ ਹਾਂ।
ਹਾਂਜੀ।
ਹੁਣ ਆਪਾਂ ਗੱਲ ਕਰਦੇ ਹਾਂ ਕੋਸਕੋ ਦੀ ਮੈਂਬਰਸ਼ਿਪ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ। ਦੇਖੋ, ਜਿਹੜੀ ਕੋਸਕੋ ਦੀ ਮੈਂਬਰਸ਼ਿਪ ਆ ਗਈ, ਇਹਦੇ ਵਿੱਚ ਦੋ ਤਰ੍ਹਾਂ ਦੀਆਂ ਮੈਂਬਰਸ਼ਿਪ ਨੇ। ਇੱਕ ਤਾਂ $60 ਪਰ ਸਾਲ ਦੇ ਹੈਗੇ, ਉਹਦੇ ਵਿੱਚ ਬਟ ਤੁਹਾਨੂੰ ਰਿਫੰਡ ਕੁਛ ਨਹੀਂ ਆਉਂਦਾ। ਇੱਕ ਹੈਗਾ $120, ਜਿਹਦੇ ਵਿੱਚ ਕਿ ਤੁਹਾਨੂੰ ਕੈਸ਼ਬੈਕ ਆਉਂਦਾ। ਸੋ ਮੋਸਟਲੀ ਕੀ ਹੁੰਦਾ ਵੀ ਜਿਹਦਾ ਫੈਮਿਲੀ ਆ, ਬਹੁਤ ਵੱਡੀ ਫੈਮਿਲੀ ਆ, 4-5 ਜਣੇ ਹੈਗੇ ਨੇਗੇ, ਫਿਰ ਤਾਂ ਕੋਸਕੋ ਦੀ ਮੈਂਬਰਸ਼ਿਪ ਲੈਣ ਦਾ ਫਾਇਦਾ। ਜੇ ਕੋਈ ਇੱਕ ਜਣਾ ਜਾਂ ਦੋ ਜਣੇ ਹੈਗੇ ਹੋ, ਫਿਰ ਕੋਸਕੋ ਦੀ ਮੈਂਬਰਸ਼ਿਪ ਦਾ ਫਾਇਦਾ ਨਹੀਂ ਹੈਗਾ, ਕਿਉਂਕਿ ਫਿਰ ਆਪਣਾ ਕਹਿ ਲਓ ਕਿ ਗਰੋਸਰੀ ਦਾ ਇੰਨਾ ਖਰਚਾ ਨਹੀਂ ਹੁੰਦਾ ਗਾ। ਬਾਕੀ
ਵੈਸੇ ਵੀ ਕੋਸਕੋ ਦੇ ਵਿੱਚ ਵੱਡੀਆਂ ਪੈਕਿੰਗਸ ਦੇ ਵਿੱਚ ਚੀਜ਼ ਮਿਲਦੀ ਆ ਨਾ। ਕਈ ਲੋਕਾਂ ਨੇ ਸਾਨੂੰ ਇਹ ਵੀ ਪੁੱਛਿਆ ਸੀ, ਅਸੀਂ ਇੱਕ ਵੀਡੀਓ ਪਾਈ ਸੀਗੀ ਕੋਸਕੋ ਦੀ ਮੈਂਬਰਸ਼ਿਪ ਤੇ ਕਿ ਮੈਂਬਰਸ਼ਿਪ ਬਾਈ ਕਿਵੇਂ ਕਰਨੀ ਆ। ਸੋ ਤੁਸੀਂ ਕੋਸਕੋ ਆ ਕੇ ਹੀ ਮੈਂਬਰਸ਼ਿਪ ਬਾਈ ਕਰ ਲੈਣੀ ਆ, ਇੱਕ ਆਈਡੀ ਪ੍ਰੂਫ ਹੀ ਦੇਖਦੇ ਆ ਨਾ ਤੁਹਾਡਾ।
ਹਾਂ, ਤੇ ਇਹਨਾਂ ਦਾ ਇੱਕ ਕੋਸਕੋ ਦੇ ਨਾਲ ਲਿੰਕ ਹੈਗਾ CIBC ਦਾ ਮਾਸਟਰ ਕਾਰਡ। ਸੋ ਮਾਸਟਰ ਕਾਰਡ ਤੁਸੀਂ ਇੱਥੇ ਬਣਾ ਲਿਓ, ਕਿਉਂਕਿ ਇੱਥੇ ਕ੍ਰੈਡਿਟ ਕਾਰਡ ਤਾਂ ਚੱਲਦਾ ਨਹੀਂ ਹੈਗਾ, ਤੁਹਾਡਾ ਡੈਬਿਟ ਕਾਰਡ ਹੀ ਚੱਲਦਾ। ਪਰ ਡੈਬਿਟ ਕਾਰਡ ਤੇ ਆਪਾਂ ਨੂੰ ਕੋਈ ਕੈਸ਼ ਬੈਕ ਨਹੀਂ ਆਉਂਦਾ, ਇਸ ਕਰਕੇ CIBC ਦਾ ਮਾਸਟਰ ਕਾਰਡ ਹੈਗਾ, ਜਿਹਦੇ ਤੇ ਤੁਹਾਨੂੰ 2% 3% ਕੈਸ਼ ਬੈਕ ਵੀ ਆਉਂਦਾ। ਬਾਕੀ ਕੋਸਕੋ ਦੇ ਵਿੱਚ ਜਿਹੜਾ ਗੈਸ ਪ੍ਰਾਈਸ ਹੈਗਾ, ਉਹ ਥੋੜਾ ਜਿਹਾ ਸਸਤਾ ਹੁੰਦਾ। ਤੁਸੀਂ ਇੱਥੋਂ ਗੈਸ ਪਵਾ ਸਕਦੇ ਹੋਗੇ। ਤਾਂ ਇਸ ਤਰੀਕੇ ਦੇ ਨਾਲ ਕੀ ਆ ਕਿ ਜੇ ਤੁਸੀਂ ਇਹਨਾਂ ਦੀ ਮੈਂਬਰਸ਼ਿਪ ਲੈਂਦੇ ਹੋ ਤਾਂ ਉਹ ਮੈਂਬਰਸ਼ਿਪ ਦਾ ਆਲਮੋਸਟ ਤੁਹਾਨੂੰ ਰਿਫੰਡ ਹੀ ਆ ਜਾਂਦਾ ਸਾਰਾ। ਦੂਸਰੀ ਵੱਡੀ ਚੀਜ਼ ਇਹ ਆ ਵੀ ਕੋਸਕੋ ਦੇ ਵਿੱਚ ਜਦੋਂ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋਗੇ, ਕੁਛ ਕੁ ਚੀਜ਼ਾਂ ਨੂੰ ਛੱਡ ਕੇ, ਜਿਵੇਂ ਇਲੈਕਟ੍ਰੋਨਿਕਸ ਦੀਆਂ ਕੁਛ ਚੀਜ਼ਾਂ ਛੱਡ ਕੇ ਬਾਕੀ ਚੀਜ਼ਾਂ ਦੀ ਜਿਹੜੀ ਆ ਰਿਟਰਨ ਪਾਲਿਸੀ ਹੁੰਦੀ ਹੈ। ਕੋਈ ਖਰਾਬ ਹੋ ਜਾਂਦੀ ਹੈ, 4-5 ਸਾਲ ਬਾਅਦ ਵੀ ਤੁਸੀਂ ਰਿਟਰਨ ਕਰ ਸਕਦੇ ਹੋ। ਅਸੀਂ ਖੁਦ ਇੱਕ ਏਅਰ ਫਰਾਇਰ ਲਿਆ ਸੀਗਾ ਤੇ ਉਹ ਖਰਾਬ ਹੋ ਗਿਆ ਸੀਗਾ ਤੇ ਮੈਨੂੰ ਅਚਾਨਕ ਯਾਦ ਆਇਆ ਵੀ ਆਪਾਂ ਕਿਉਂ ਨਾ ਟਰਾਈ ਕਰੀਏ, ਤੇ ਅਸੀਂ ਉਹ 4 ਕੁ ਸਾਲ ਬਾਅਦ ਵਾਪਸ ਕਰਕੇ ਗਏ ਸੀਗੇ। ਫਿਰ ਅਸੀਂ ਇੱਥੋਂ ਇੱਕ ਵੈਕਿਊਮ ਲਿਆ ਸੀਗਾ ਤੇ ਉਹ ਵੈਕਿਊਮ ਖਰਾਬ ਹੋ ਗਿਆ ਇੱਕ ਮਹੀਨੇ ਦੇ ਵਿੱਚ ਵਿੱਚ ਹੀ। ਫਿਰ ਉਹ ਆਪਾਂ ਰਿਟਰਨ ਕਰਕੇ ਫਿਰ ਆਪਾਂ ਨਵਾਂ ਵੈਕਿਊਮ ਲਿਆ ਸੀ। ਸੋ ਇਸ ਕਰਕੇ ਫਾਇਦੇ ਹੈਗੇ ਨੇਗੇ।
ਜਦ ਕਿ ਜੇ ਆਪਾਂ ਵਾਲਮਾਰਟ ਵਗੈਰਾ ਤੋਂ ਲੈਂਦੇ ਆ, ਇੱਕ ਤਾਂ ਉਹ ਰਿਸਿਪਟ ਵੀ ਮੰਗਦੇ ਆ, ਫਿਰ ਤੁਹਾਨੂੰ ਜਿਹੜੀ ਕਿਸੇ ਵੀ ਚੀਜ਼ ਦੀ ਲਈ ਕੋਈ ਇੰਸ਼ੋਰੈਂਸ ਆ, ਉਹ ਤੁਹਾਨੂੰ ਐਕਸਟਰਾ ਬਾਏ ਕਰਨੀ ਪੈਂਦੀ ਹੈ ਵੀ ਜੇ।
ਹਾਂ, ਉਹ ਰਿਟਰਨ ਨਹੀਂ ਕਰਦੇ। ਮਤਲਬ ਕਿ ਰਿਟਰਨ ਪਾਲਿਸੀ ਨਹੀਂ ਹੁੰਦੀ ਉਹਨਾਂ ਦੀ। ਇਹਨਾਂ ਦੀ ਰਿਟਰਨ ਪਾਲਿਸੀ ਹੈਗੀ ਆ ਵਿਦਆਊਟ ਸਲਿੱਪ। ਸੋ ਇਸ ਕਰਕੇ ਜੇ ਮੈਂਬਰਸ਼ਿਪ ਲੈਣਾ ਚਾਹੁੰਦੇ ਹੋਗੇ, ਤੁਹਾਡਾ ਖਰਚਾ ਕਾਫੀ ਹੈਗਾ, 1000-1200 ਦੀ ਡਾਲਰ ਗਰੋਸਰੀ ਤੁਸੀਂ ਕਰਦੇ ਹੋਗੇ, ਤਾਂ ਫਿਰ ਤੁਸੀਂ ਇਹ ਮੈਂਬਰਸ਼ਿਪ ਲੈ ਸਕਦੇ ਹੋ।
ਹਾਂਜੀ। ਪਰ ਇੱਥੇ ਦੇਖੋ, ਜਿਵੇਂ ਆ ਲੇਜ਼ ਵਗੈਰਾ ਵੀ ਐਡੀ ਵੱਡੀ ਪੈਕਿੰਗ ਚ ਆਉਂਦੇ ਆ।
ਹਾਂ, ਪੈਕਿੰਗਾਂ ਬਹੁਤ ਵੱਡੀਆਂ ਨੇ, ਇਸ ਕਰਕੇ ਤੁਹਾਨੂੰ ਕਹਿ ਲਓ ਕਿ ਵੱਡੀਆਂ ਪੈਕਿੰਗਾਂ ਲੈਣੀਆਂ ਪੈਂਦੀਆਂ ਨੇ ਇੱਥੇ।
ਹਾਂ।
ਤੇ ਹਰਸ਼ ਨੇ ਸਾਡਾ ਸਵਾਗਤ ਕੀਤਾ, ਕੰਨਾਂ ਦੇ ਵਿੱਚ ਇਹਨੇ ਟੂਟੀਆਂ ਲਾਈਆਂ ਹੋਈਆਂ ਨੇ।
ਚਾਹ ਪੀ ਲਈ ਆ?
ਹਾਂਜੀ, ਚਾਹ ਤਾਂ ਪੀਵਾਂਗੇ ਹਨਾ ਪਵਨ?
ਤੁਸੀਂ ਤਾਂ ਚਾਹ ਛੱਡਤੀ।
ਹੈਂ?
ਤੁਸੀਂ ਚਾਹ ਛੱਡ ਵੀ ਨਹੀਂ ਦਿੱਤੀ।
ਨਹੀਂ, ਚਾਹ ਨਹੀਂ ਛੁੱਟਦੀ। ਥੋੜਾ ਜਿਹਾ ਮੌਸਮ ਸਹੀ ਹੋਣ ਲੱਗ ਗਿਆ ਤੇ ਆਪਾਂ ਸੋਚਿਆ ਵੀ ਸਬਜ਼ੀਆਂ ਲਾ ਲਈਏ। ਅਸੀਸ, ਪਹਿਲਾਂ ਆਪਾਂ ਬੀ ਲਾਉਣੇ ਆ ਇੱਥੇ, ਫੇਰ ਜਦੋਂ ਇਹਨਾਂ ਦੇ ਵਿੱਚ ਬੀ ਉੱਗ ਗਏ ਤਾਂ ਆਪਾਂ ਅਗਲੇ ਵੀਕ ਟਰਾਈ ਕਰ ਰਹੇ ਹਾਂ ਵੀ ਇੱਥੇ ਨਾ ਬਾਕਸ ਬਣਾ ਦਈਏ ਲੱਕੜ ਦੇ ਤੇ ਸਬਜ਼ੀ ਲਾਈਏ। ਸੋ ਆਪਾਂ ਨੂੰ ਨਵਾਂ ਤਰੀਕਾ ਪਤਾ ਲੱਗਿਆ ਇੱਥੇ ਸਬਜ਼ੀ ਲਾਉਣ ਦਾ, ਕਿਉਂਕਿ ਪਹਿਲਾਂ ਅਸੀਂ ਕੀ ਕਰਦੇ ਸੀ, ਥੱਲੇ ਲਾ ਦਿੰਦੇ ਸਬਜ਼ੀ। ਥੱਲੇ ਲਾਉਣ ਕਰਕੇ ਇੱਕ ਤਾਂ ਥੱਲੇ ਕੰਕਰੀਟ ਸੀਗੀ, ਇੱਥੇ ਕੰਕਰੀਟ ਪਾਈ ਵੀ ਹੁੰਦੀ ਥੱਲੇ, ਬੱਜਰੀ ਤੁਹਾਨੂੰ ਦਿਖੂਗੀ। ਦੂਸਰਾ ਮੇਨ ਚੀਜ਼ ਇਹ ਸੀਗਾ ਵੀ ਘਾਹ ਫੂਸ ਬਹੁਤ ਜ਼ਿਆਦਾ ਹੋ ਜਾਂਦਾ ਸੀਗਾ। ਫਿਰ ਆਪਾਂ ਵੀਡੀਓਜ਼ ਵੀ ਦੇਖੀਆਂ ਤੇ ਕਈਆਂ ਨੇ ਦੱਸਿਆ ਵੀ ਇੱਕ ਬਾਕਸ ਬਣਾ ਕੇ ਉਹਦੇ ਵਿੱਚ ਗੱਤੇ ਗੁੱਤੇ ਸਾਰਾ ਕੁਝ ਸਿੱਟ ਕੇ ਉੱਪਰ ਫਿਰ ਮਿੱਟੀ ਪਾ ਪੈਂਦੀ ਆ, ਫਿਰ ਉਹਦੇ 'ਚ ਬੀ ਲੱਗਦੇ ਆ। ਇਸ ਤਰੀਕੇ ਦੇ ਨਾਲ ਜਿਹੜਾ ਘਾਹ ਫੂਸ ਆ, ਕੋਈ ਵੀਡਸ ਆ, ਉਹ ਨਹੀਂ ਹੁੰਦੇ ਗੇ।
ਹਾਂ, ਪਰ ਹਜੇ ਆਪਾਂ ਸੋਚਿਆ ਕਿ ਇਹ ਛੋਟੇ ਗਮਲਿਆਂ ਦੇ ਵਿੱਚ ਪਹਿਲਾਂ ਬੀ ਲਾ ਦਿੰਦੇ ਆ ਤਾਂ ਕਿ ਥੋੜੇ ਥੋੜੇ ਬੂਟੇ ਹੋ ਜਾਣ, ਫਿਰ ਆਪਾਂ ਉਹ ਵੱਡਿਆਂ ਚ ਲਾ ਦਾਂਗੇ ਤੇ ਬੀ ਅਸੀਂ ਇੰਡੀਆ ਤੋਂ ਲੈ ਕੇ ਆਏ ਸੀ।
ਫਿਰ ਆਪਾਂ ਵੱਡਿਆਂ ਚ ਲਾਵਾਂਗੇ। ਹਾਂ, ਸੋ ਆਪਾਂ ਇਸ ਤਰੀਕੇ ਨਾਲ ਲਾਵਾਂਗੇ। ਤੇ ਜਿਹੜੇ ਲੱਕੜ ਦੇ ਬਾਕਸ ਬਣਾਉਣੇ ਆ, ਆਪਾਂ ਡਿਸਾਈਡ ਕੀਤਾ ਵੀ ਆਪਾਂ ਖੁਦ ਘਰੇ ਬਣਾਵਾਂਗੇ। ਸੋ ਉਹਦੇ ਮੈਂ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਗਾ, ਤੇ ਜੇ ਤਾਂ ਅੱਜ ਟਾਈਮ ਲੱਗਿਆ ਆਪਾਂ ਅੱਜ ਲੈ ਕੇ ਆਵਾਂਗੇ, ਨਹੀਂ ਤਾਂ ਫਿਰ ਨੈਕਸਟ ਵੀਕ।
ਹਾਂ, ਹਰਸ਼ ਨੇ ਕੰਸਟਰਕਸ਼ਨ ਦਾ ਉਹ ਕਰਨਾ ਵਾ ਤੇ ਆਪਾਂ ਇਹਨੂੰ ਟ੍ਰੇਨਿੰਗ ਦੇਵਾਂਗੇ।
ਹਰਸ਼ ਨੂੰ ਉਹਦਾ ਪੇਂਟਰ ਬਣਾਉਣਾ ਤਾਂ ਪੇਂਟ ਕਰੂਗੀ।
ਸਹੀ ਆ।
ਮੇਰਾ ਕੰਮ ਦੱਸੋ।
ਬਸ ਜੀ ਜਿਹਾ ਲਵਾਈਦਾ
ਉਹ ਯਾਰ ਲਿਆ, ਮੈਂ ਵੀ ਕਰਦੀ ਆ।
ਤੇ ਜੀ ਜਿਹਾ ਲਵਾਈਦਾ ਇੱਥੇ।
ਉਹ ਲੱਗ ਗਈ ਉਹ ਤੇਰੀ ਭੈਣ ਪਿੱਛੇ।
ਪੋਰੀ ਜਾਵਾਂ।
ਤੂੰ ਐਂ ਕਰ, ਉਹ ਤੋਂ ਪੁੱਛ ਬੀ ਕਿੱਥੇ ਆ।
ਉਹ ਛੋਟਾ ਵੀ ਲੱਗਾ ਹੀ। ਉਹ ਆਪਣੀ ਰੰਗ ਚ। ਓਏ, ਆ ਕਰੀ ਜਾਂਦਾ।
ਸੋ ਇਹ ਵਾਲਾ ਛੋਟਾ ਜਿਹਾ ਜਿਹੜਾ ਪਾਰਕ ਆ ਸਾਡੇ ਘਰ ਨੂੰ ਇੱਥੇ ਲੱਗਦਾ। ਪਹਿਲਾਂ ਤਾਂ ਬਹੁਤ ਵੱਡਾ ਪਾਰਕ ਹੁੰਦਾ ਸੀ, ਪਰ ਨਾਲ ਹੀ ਇੱਦੋਂ ਅੱਧਾ ਕੁ ਕਿਲੋਮੀਟਰ, 500 ਮੀਟਰ ਤੇ ਇੱਕ ਵੱਡਾ ਸਾਰਾ ਪਾਰਕ ਹੈਗਾ ਗਾ। ਸੋ ਹੁਣ ਇੱਥੇ ਆਪਾਂ ਹੁਣ ਅਸੀਸ ਨੂੰ ਲੈ ਕੇ ਆ ਗਏ ਸੀਗੇ ਤੇ ਅਸੀਸ ਨੂੰ ਪਤਾ ਲੱਗ ਗਿਆ ਵੀ ਇਹ ਪਾਰਕ ਸਾਡੇ ਘਰ ਦੇ ਬਿਲਕੁਲ ਕੋਲੇ ਆ। ਕੀ ਕਰਾਂ ਦੱਸ? ਇੱਥੇ ਬੈਠਾ ਮੈਂ ਵੀ। ਠੀਕ ਆ, ਚਲੋ ਅਸੀਂ ਕਰਦੇ ਹਾਂ ਬੱਚੇ ਨਾਲ ਟਾਈਮ ਸਪੈਂਡ ਤੇ ਉਮੀਦ ਕਰਦੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਬਾਕੀ ਜੇ ਤੁਹਾਨੂੰ ਇਦਾਂ ਦੀ ਹੋਰ ਇਨਫੋਰਮੇਸ਼ਨ ਚਾਹੀਦੀ ਹੁੰਦੀ ਆ, ਜਿਵੇਂ ਕੋਈ ਜਰਨਲ ਆਪਣੀ ਡੇਲੀ ਦੇ ਰੂਟੀਨ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਕੋਈ ਵੀ ਕਹਿ ਲਓ ਕਿ ਕੰਮ ਦੇ ਰਿਲੇਟਡ ਗੱਲਾਂ ਬਾਤਾਂ ਹੁੰਦੀਆਂ, ਆਪਾਂ ਸਾਰੀਆਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਪੋਸਟ ਕਰ ਸਕਦੇ ਹਾਂ। ਸੋ ਜਲਦੀ ਮਿਲਦੇ ਹਾਂ ਵੀਡੀਓ ਦੇ ਨਾਲ, ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।